ਪਾਕਿਸਤਾਨ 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 ਆਤੰਕਵਾਦ
ਮੁਰਦਾਬਾਦ! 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 ਮੁਰਦਾਬਾਦ!
ਆਤੰਕਵਾਦੀ ਆਤੰਕਵਾਦ।
ਮੁਰਦਾਬਾਦ!
ਆਪਣਾ ਨਾਮ ਦੱਸ ਕੇ ਅੱਜ ਜਿਹੜਾ ਪ੍ਰੋਟੈਸਟ ਕੀਤਾ ਗਿਆ ਕਿਵੇਂ?
ਮੈਂ ਸੁਨੀਲ ਚੌਧਰੀ, ਸ਼ਿਵ ਸੈਨਾ ਆਜ਼ਾਦ ਦਾ ਪ੍ਰਮੁੱਖ। ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਕੱਲ੍ਹ ਦਾ ਜਿਹੜਾ ਜੰਮੂ ਕਸ਼ਮੀਰ 'ਚ ਨਰਸੰਹਾਰ ਆਤੰਕਵਾਦ ਦੁਆਰਾ ਪਾਕਿਸਤਾਨ ਦੁਆਰਾ ਕਰਵਾਇਆ ਗਿਆ, ਉਸ ਮੁੱਦੇ ਤੇ ਕੀਤਾ ਗਿਆ ਵਾ। ਵਿਸ਼ੇਸ਼ ਤੌਰ ਤੇ ਹਿੰਦੂ ਸਮੁਦਾਇ ਨੂੰ ਬਾਰ-ਬਾਰ ਟਾਰਗੇਟ ਕੀਤਾ ਜਾ ਰਿਹਾ ਹੈ ਔਰ ਸ਼ਿਵ ਸੈਨਾ ਆਜ਼ਾਦ ਦੀ ਪੂਰੀ ਟੀਮ ਇਸ ਚੀਜ਼ ਦੀ ਨਿੰਦਿਆ ਕਰਦੀ ਹੈ। ਜੈ ਸ਼੍ਰੀ ਰਾਮ।
ਇਹ ਕੀ ਕੀ
ਹਿੰਦੁਸਤਾਨ 'ਚ ਹਿੰਦੂ ਨੂੰ ਟਾਰਗੇਟ ਕਰਨ ਦਾ ਜਿਹੜੀ ਵਾਕਿਆ ਹੈ, ਉਹ ਬਹੁਤ ਦੇਰ ਤੋਂ ਚੱਲਦਾ ਆ ਰਿਹਾ ਹੈ। 70 ਸਾਲ congress ਸਰਕਾਰ ਦੇ ਟਾਈਮ ਤੇ ਚੱਲਦਾ ਰਿਹਾ, ਫਿਰ bjp ਸਰਕਾਰ, ਮੋਦੀ ਸਰਕਾਰ ਆਈ, ਕੁਛ ਨਕੇਲ ਪਾਈ ਗਈ, ਪਰ ਪ੍ਰੋਪਰ ਤੌਰ ਤੇ ਸੈਂਟਰ ਸਰਕਾਰ ਕੋ ਵੀ ਇਸ ਚੀਜ਼ ਤੇ ਨਕੇਲ ਨਹੀਂ ਪਈ। ਮੈਂ ਸੈਂਟਰ ਸਰਕਾਰ ਨੂੰ ਇਹੀ ਮੰਗ ਕਰਦਾ ਵਾਂ ਕਿ ਇੱਕ ਵਿਸ਼ੇਸ਼ ਸਮੁਦਾਇ ਜਿਹੜਾ ਬਾਰ-ਬਾਰ ਹਿੰਦੂ ਸਮੁਦਾਇ ਨੂੰ ਟਾਰਗੇਟ ਕਰ ਰਿਹਾ ਹੈ, ਇਸ ਚੀਜ਼ ਨੂੰ ਜਲਦ ਹੀ ਨਕੇਲ ਪਾਈ ਜਾਵੇ। ਔਰ ਸ਼ਿਵ ਸੈਨਾ ਆਜ਼ਾਦ ਨਹੀਂ ਤਾਂ ਆਪਣਾ ਪ੍ਰੋਟੈਸਟ ਇਸੇ ਤਰੀਕੇ ਦੇ ਨਾਲ ਜਾਰੀ ਰੱਖੇਗੀ। ਜੈ ਸ਼੍ਰੀ ਰਾਮ।
ਇਹ ਲੋਕਾਂ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ, ਕਿਸ ਤਰ੍ਹਾਂ ਵੇਖਦੇ ਹੋ?
ਲੋਕਾਂ ਦੇ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਹੈ, ਉਹ ਸਿਰਫ ਜੰਮੂ ਕਸ਼ਮੀਰ 'ਚ ਹੀ ਨਹੀਂ ਹੈ, ਪੰਜਾਬ 'ਚ ਵੀ ਹੈ, ਬੰਗਾਲ 'ਚ ਵੀ ਹੈ, ਰਾਜਸਥਾਨ 'ਚ ਵੀ ਹੈ। ਹਿੰਦੂ ਨੂੰ ਡਰ ਕੇ ਰਹਿਣ ਦੀ ਆਦਤ ਪੈ ਗਈ ਹੈ। ਹਿੰਦੂ ਨੂੰ ਘਰੋਂ ਬਾਹਰ ਨਿਕਲਣਾ ਪਏਗਾ, ਦਲਿਤ ਸਮਾਜ ਨੂੰ ਘਰੋਂ ਬਾਹਰ ਨਿਕਲਣਾ ਪਏਗਾ, ਆਪਣੀ ਲੜਾਈ ਖੁਦ ਲੜਨੀ ਪਏਗੀ। ਸਭ ਕੁਝ ਸਰਕਾਰ ਤੇ ਡਿਪੈਂਡ ਨਹੀਂ ਕਰਨਾ ਔਰ ਨਾ ਹੀ ਕਰਨਾ ਚਾਹੀਦਾ। ਅੱਜ ਸਾਡੇ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਗਿਆ ਵਾ, ਪਾਕਿਸਤਾਨ ਦੀ ਗਲਤ ਨੀਤੀਆਂ, ਪਾਕਿਸਤਾਨ ਦੀ ਮਾੜੀ ਸੋਚ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਦਾ ਪ੍ਰੋਟੈਸਟ ਸ਼ਿਵ ਸੈਨਾ ਭਵਨ ਤੇ ਕੀਤਾ ਗਿਆ ਵਾ। ਅਮਨ ਸ਼ਾਂਤੀ ਸ਼ਹਿਰ ਦੀ ਕੀ ਬਰਕਰਾਰ ਰਹੇ, ਇਸ ਕਰਕੇ ਵੱਡਾ ਪ੍ਰੋਟੈਸਟ ਨਹੀਂ ਕੀਤਾ ਗਿਆ। ਜ਼ਰੂਰਤ ਪਈ ਤੇ ਸ਼ਿਵ ਸੈਨਾ ਆਜ਼ਾਦ ਇੱਕ ਬਹੁਤ ਵੱਡਾ ਪ੍ਰੋਟੈਸਟ ਵੀ ਕਰੇਗੀ।
ਜਿਸ ਤਰ੍ਹਾਂ ਲੱਗਦਾ ਹੈ ਕਿ ਮੁਸਲਮਾਨ ਆਬਾਦੀ ਜਿਹੜੀ ਬਹੁਤ ਜ਼ਿਆਦਾ ਵੱਧ ਗਈ, ਪੰਜਾਬ 'ਚ ਵੀ ਬਹੁਤ ਜ਼ਿਆਦਾ ਹੋ ਗਈ ਹੈ, ਕਿਸ ਤਰ੍ਹਾਂ?
ਪੰਜਾਬ ਦੇ ਵਿੱਚ ਤੇ ਮੈਂ ਕਹਿੰਦਾ ਵਾਂ ਇੰਨੀ ਕੁ ਆਬਾਦੀ ਉਹਨਾਂ ਦੀ ਵੱਧਦੀ ਪਈ ਹੈ ਨਾ, ਅੰਮ੍ਰਿਤਸਰ ਦੇ ਵਿੱਚ ਪਹਿਲੋਂ ਟਾਵਾਂ ਟਾਵਾਂ ਮੁਸਲਮਾਨ ਨਜ਼ਰ ਆਉਂਦਾ ਸੀ, ਚੰਦ ਮਸਜਿਦਾਂ ਗਈਆਂ ਸੀ। ਅੱਜ ਹਰ ਗਲੀ, ਹਰ ਮੁਹੱਲੇ, ਹਰ ਮਾਰਕੀਟ ਦੇ ਵਿੱਚ ਇੱਕ ਮਸਜਿਦ ਹੈਗੀ ਹੈ।
ਅੰਮ੍ਰਿਤਸਰ ਦੀ ਮੁਸਲਮ ਆਬਾਦੀ ਤੇ ਇੰਨੀ ਹੀ ਫਾਸਟ ਤਰੀਕੇ ਦੇ ਨਾਲ ਵੱਧ ਰਹੀ ਹੈ ਔਰ ਉਹਨਾਂ ਦੇ ਲਾਲਨ ਪਾਲਣ ਪੋਸ਼ਣ ਵਾਸਤੇ ਪੈਸਾ ਕਿੱਥੋਂ ਆ ਰਿਹਾ ਵਾ, ਇਹ ਸੈਂਟਰ ਸਰਕਾਰ ਔਰ ਪੰਜਾਬ ਸਰਕਾਰ ਦੋਵਾਂ ਨੂੰ ਇਸ ਚੀਜ਼ 'ਤੇ ਧਿਆਨ ਦੇਣਾ ਚਾਹੀਦਾ ਵਾ ਕਿ ਇੰਨਾ ਪੈਸਾ ਕਿੱਥੋਂ ਆ ਰਿਹਾ, ਕਿਹੜੀ ਕੰਟਰੀ ਇਹਨਾਂ ਨੂੰ ਫੰਡਿੰਗ ਕਰ ਰਹੀ ਹੈ।
ਹਾਂਜੀ ਹੋਰ ਭਾਜੀ, ਆਪਣਾ ਨਾਮ ਤੇ ਡੈਜੀਗੇਸ਼ਨ ਦੱਸ ਕੇ ਕੀ ਕਹਿਣਾ ਚਾਹੁੰਦੇ ਹੋ ਅੱਜ ਦਾ ਜਿਹੜਾ ਪ੍ਰੋਟੈਸਟ ਕੀਤਾ ਜੀ?
ਜੈ ਸ਼੍ਰੀ ਰਾਮ। ਮੈਂ ਵਰੁਣਜੀਤ, ਸ਼ਿਵ ਸੈਨਾ ਆਜ਼ਾਦ ਤੋਂ ਰਾਸ਼ਟਰੀ ਮਹਾਸਚਿਵ। ਅੱਜ ਦਾ ਸਾਡਾ ਪ੍ਰੋਟੈਸਟ ਕੱਲ੍ਹ ਜੰਮੂ ਕਸ਼ਮੀਰ ਪਹਿਲਗਾਮ ਵਿੱਚ ਹੋਏ ਆਤੰਕੀ ਹਮਲੇ ਨੂੰ ਲੈ ਕੇ ਹੈ। ਉਸ ਹਮਲੇ ਦੇ ਖਿਲਾਫ ਅਸੀਂ ਸਾਰੇ ਸ਼ਿਵ ਸੈਨਿਕ ਇੱਥੇ ਇਕੱਠੇ ਹੋਏ ਹਾਂ। ਸਾਡੇ ਨਾਲ ਸਾਡੇ ਰਾਸ਼ਟਰੀ ਪ੍ਰਮੁੱਖ ਸੁਨੀਲ ਚੌਧਰੀ ਜੀ ਨਾਲ ਔਰ ਨਾਲ ਸਤਪਾਲ ਸੱਤਾ ਜੀ, ਨਾਲ ਸੂਰਜ ਪ੍ਰਕਾਸ਼ ਜੀ, ਨਾਲ ਸਾਡੇ ਨੀਰਜ ਕੁਮਾਰ ਜੀ, ਸਾਡੇ ਹੋਰ ਅੰਨਿਆ ਪਾਰਟੀ ਵਰਕਰ ਸਾਰੇ ਇਕੱਠੇ ਹੋਏ ਹਾਂ। ਅਸੀਂ ਉਸ ਹਮਲੇ ਨੂੰ ਬੜਾ ਹੀ ਨਿੰਦਨੀय ਮੰਨਦੇ ਹਾਂ, ਬੜਾ ਹੀ ਨਿੰਦਨੀय ਮੰਨਦੇ ਹਾਂ। ਉਸ ਹਮਲੇ ਵਿੱਚ ਜਿਹੜੇ ਟੂਰਿਸਟ ਸੀ, ਉਹਨਾਂ ਕੋਲੋਂ ਉਹਨਾਂ ਦਾ ਧਰਮ, ਉਹਨਾਂ ਦਾ ਨਾਮ ਪੁੱਛ ਕੇ ਉਹਨਾਂ ਦੇ ਗੋਲੀਆਂ ਮਾਰੀਆਂ ਗਈਆਂ। ਮੈਂ ਇਹੀ ਜਾਣਨਾ ਚਾਹੁੰਦਾ ਵਾਂ ਕਿ ਹਰ ਵਾਰ ਹਿੰਦੂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਹੈ? ਹਿੰਦੂ ਹੀ ਕਿਉਂ? ਕਦੀ ਬੰਗਲਾਦੇਸ਼ ਵਿੱਚ, ਕਦੀ ਨਾਗਪੁਰ ਵਿੱਚ, ਕਦੀ ਸੰਭਲ ਵਿੱਚ, ਅੰਨ੍ਯ ਰਾਜੇ ਵਿੱਚ ਹਮੇਸ਼ਾ ਹਿੰਦੂ ਹੀ ਟਾਰਗੇਟ ਕਿਉਂ ਹੁੰਦਾ ਹੈ? ਕਿਉਂ ਕੀ ਇਸ ਕਰਕੇ ਕਿ ਹਿੰਦੂ ਭਾਈਚਾਰਾ ਸੋਚ ਵਿੱਚ ਬਲੀਵ ਕਰਦਾ ਹੈ, ਹਿੰਦੂ ਹਮੇਸ਼ਾ ਸ਼ਾਂਤ ਰਹਿੰਦਾ ਤਾਂ ਕਰਕੇ? ਨਹੀਂ। ਹੁਣ ਸਾਰਿਆਂ ਨੂੰ ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਇੱਦਾਂ ਹੀ ਚੱਲਦਾ ਰਿਹਾ, ਆਤੰਕਵਾਦ ਇੱਦਾਂ ਹੀ ਵੱਧਦਾ ਰਿਹਾ, ਤਾਂ ਹਿੰਦੂ ਹੁਣ ਸ਼ਾਂਤ ਨਹੀਂ ਬੈਠੇਗਾ। ਹਿੰਦੂ ਆਪਣੇ ਕਦਮ ਚੁੱਕੇਗਾ ਅਤੇ ਬੜੇ ਹੀ ਕਠਿਨ ਕਦਮ ਚੁੱਕੇਗਾ। ਅਤੇ ਮੈਂ ਸਰਕਾਰ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਵਾਂ ਕਿ ਇਸ ਆਤੰਕਵਾਦ ਨੂੰ ਠੱਲ੍ਹ ਪਾਈ ਜਾਵੇ, ਇਹਨਾਂ ਨੂੰ ਦੱਸਿਆ ਜਾਵੇ ਕਿ ਇਹਨਾਂ ਨੇ ਕੀ ਕੀਤਾ ਹੈ ਅਤੇ ਇਹਦਾ ਪਰਿਣਾਮ ਇਹਨਾਂ ਨੂੰ ਮੌਤ ਹੀ ਮਿਲੇ। ਜੈ ਸਿਆ ਰਾਮ।